ਜਾਂਦਾ, ਜੇ ਠੰਡਾ ਹੋ ਜਾਏ ਸਰੀਰ ਮਰ ਜਾਂਦਾ। ਭੁੱਖ ਨਾ ਲੱਗੇ ਤਾਂ ਨਹੀਂ ਗੱਲ ਬਣਦੀ, ਨਿੱਘ ਨਾ ਹੋਵੇ ਠੰਡ ਹੋਵੇ ਤਾਂ ਨਹੀਂ ਗੱਲ ਬਣਦੀ। ਸਰੂਰ ਸੂਰਜ ਤਾਂ ਹੀ ਪੈਦਾ ਕੀਤਾ। ਔਰ ਜੇ ਭੈ ਤੋਂ ਬਚਾਉਣ ਵਾਲੀ ਹੈ, ਬਕਾਰਾਂ ਨੂੰ ਸਾੜਨ ਵਾਲੀ ਹੈ, ਬਕਾਰ ਨੇ ਜਿਹੜੇ ਉਹਨਾਂ ਉਹਨਾਂ ਨੂੰ ਸਾੜਨ ਵਾਲੀ।
ਨਮੋ ਸ਼ਤਰੂ ਚਰਵਾਇਨੀ ਗਰਭ ਹਰਨੀ।
ਮਨੂ ਛਤਰ ਚਰਵਾਇਣੀ, ਸ਼ਤਰੂਆਂ ਨੂੰ ਜਿਹੜੇ ਸਾਡੇ ਸ਼ਤਰੂ ਨੇ ਉਹਨਾਂ ਨੂੰ ਚੱਬ ਜਾਣ ਵਾਲੀਆਂ, ਬਕਾਰਾਂ ਨੂੰ ਚੱਬ ਜਾਣ ਵਾਲੀਆਂ, ਦੁਰਮਤ ਨੂੰ ਚੱਬ ਜਾਣ ਵਾਲੀਆਂ, ਗਰਭ ਹਰਣੀ, ਹੰਕਾਰ ਦਾ ਨਾਸ਼ ਕਰਨ ਵਾਲੀਆਂ।
ਗਰਭ ਹਰਨੀ। ਨਮੋ ਤੋਖਣੀ ਸੋਖਣੀ ਸਰਬ ਭਰਨੀ।
ਨਮੋ ਤੋਖਣੀ ਸੋਖਣੀ, ਤੋਖਣੀ ਬਾਅਦ ਚ ਸੋਖਣੀ ਨਾਲ। ਜਿਹੜੇ ਪਹਿਲਾਂ ਕੁਝ ਪਾਇਆ ਹੋਇਆ ਨਾ ਭਾਂਡੇ 'ਚ, ਉਹਨੂੰ ਪਹਿਲਾਂ ਸੁਕਾ ਦੇਣਾ, ਉਹ ਡੋਲਣਾ ਉੱਥੇ ਕਿਹਾ ਨਾ, ਖਾਲੀ ਕਰਨਾ ਭਾਂਡੇ ਨੂੰ।
ਪਹਿਲਾ ਭਾਂਡਾ ਧੋ ਦੋ।
ਹਾਂ, ਧੋਏ ਬੈਸ ਧੂਪ ਦੇਵੋ ਤੋ ਦੂਧੇ ਕੋ ਧਾਵੋ, ਸੁਕਾ ਦਿੰਦੀ ਹੈ ਤੂੰ ਸਿੱਧੀ ਹੋ। ਸੂਰਜ ਦੀ ਜਿਵੇਂ ਧੁੱਪ ਹੁੰਦੀ ਹੈ ਨਾ, ਸੁੱਕ ਜਾਵੇ ਭਾਂਡਾ ਧੁੱਪੇ ਪਿਆ ਕਈ ਦਿਨ, ਸੁੱਕ ਵੀ ਜਾਵੇ ਫਿਰ ਉਹ ਜੋ ਧੁੱਪ ਸਭ ਕੋ ਖਿੱਚ ਲੈਂਦੀ ਹੈ। ਸੋਖਣੀ ਸਰਬ ਭਰਨੀ, ਪਹਿਲਾਂ ਸਾਰਾ ਕੁਝ ਸੁਕਾ ਕੇ ਫਿਰ ਭਰਦੀ ਹੈ ਉਹਨੂੰ। ਹੂੰ
ਪਲੰਗੀ ਪਵੰਗੀ ਨਮੋ ਚਤਰ ਚਿੰਗੀ।
ਪਹਿਲਾ ਗਿਆਨ ਸਾਰਾ ਸੁਕਾ ਕੇ ਨਾ, ਪਹਿਲਾ ਗਿਆਨ ਸਾਰਾ ਨਾਸ ਕਰਕੇ ਅੰਦਰੋਂ ਅਗਿਆਨਤਾ ਜਾਂ ਕੁਗਿਆਨ ਹੈ ਜਿਹੜਾ ਨਾਸ ਕਰਕੇ ਫਿਰ ਅਸਲੀ ਗਿਆਨ ਭਰਦੀ ਹੈ। ਹਾਂਜੀ।
ਪਲੰਗੀ ਪਵੰਗੀ ਨਮੋ ਚਰਚ ਤੰਗੀ।
ਪਿਲੰਗੀ, ਪਿਲੰਗੀ
ਪਵੰਗੀ
ਪਵੰਗੀ
ਨਮੋ ਚਰਚ ਤੰਗੀ।
ਨਮੋ ਚਰ ਚਿਤੰਗੀ। ਚਰ ਔਰ ਚਿਤੰਗੀ ਜਿਹੜਾ ਲਫ਼ਜ਼ ਹੈ ਨਾ ਦੋ, ਚਿਤੰਗੀ ਚਿੱਤ ਵਾਸਤੇ ਆਇਆ ਹੈ, ਚਰ ਮਨ ਵਾਸਤੇ ਆਇਆ ਹੈ। ਹਰੀਚਰ ਹੈ ਨਾ ਹੈ, ਹਰੀਚਰ ਕਹਿੰਦੇ ਹੁੰਦੇ ਨੇ ਜਿਹੜੇ ਸੰਤਾਂ ਨੂੰ ਹਰੀਚਰ, ਜਿਨ੍ਹਾਂ ਦਾ ਹੋਵੇ ਨਾ ਬਈ ਕਦੇ ਉਧਰ ਚਲੇ ਗਏ ਉਧਰ ਚਲੇ ਖਾਣ ਵੀ ਚਲੋ ਜੀ ਉਧਰ ਅੰਬ ਨੇ, ਹੁਣ ਫਲਾਣੇ ਸੀਜ਼ਨ ਜਾਵਾਂਗੇ ਉਧਰ ਉਹ ਨੇ ਅੰਗੂਰ ਨੇ ਉੱਥੇ ਜਾ, ਉਹਨੂੰ ਹਰੀਚਰ ਕਹਿੰਦੇ ਹੁੰਦੇ ਅਸੀਂ। ਵੀ ਚੁਗਦਾ ਫਿਰਦਾ ਐਵੇਂ ਹਰੀਚਰ ਨਾ, ਹਰੀਚਰ ਵੀ ਖਾਣ ਦਾ ਉਹ ਹੈ ਜਿਹੜਾ ਮਨ ਹੈ ਟਿਕਦਾ ਨਹੀਂ ਕਿਥੋਂ ਇਹਦੀ ਸੁਰਤ ਰਸਾਂ ਕਸਾਂ ਚ ਇਹ ਚਾਰ ਹੈ ਇਹਨਾਂ ਨੂੰ ਤੁਰਿਆ ਫਿਰਨ ਵਾਲਾ।
ਚੁਫੇਰ ਗੜੀ ਹੈ।
ਜਿਹੜਾ ਚਿੱਤ ਹੈ,
ਚਤੰਗੀ।
ਇੱਕ ਚਿੱਤ ਹੈ ਇੱਕ ਮਨ ਹੈ। ਮਨ ਦਾ ਨਾਂ ਚਾਰ ਹੈ, ਚਿੱਤ ਦਾ ਨਾਂ ਚਿੱਤੇ ਹੈ। ਚਿਤੰਗੀ, ਮਨ ਔਰ ਚਿੱਤ ਦੋ ਅੰਗ ਨੇ ਤੇਰੇ। ਮਨ ਔਰ ਚਿੱਤ ਦੀ ਰਲ ਕੇ ਬਣੀ ਹੋਈ ਹੈ। ਮਨ ਔਰ ਚਿੱਤ ਇਕੱਠੇ ਹੋ ਜਾਣ ਫਿਰ ਤੂੰ ਹੈ।
ਤੰਗੀ ਚਤੰਗੀ ਚਤੰਗੀ ਬਣ ਗਈ।
ਚਰਚ ਤੰਗੀ ਚਰ ਚਿਤ ਅੰਗੀ।
ਹਾਂ, ਚਾਰ ਜਮਾ ਚਿੱਤ ਜਮਾ ਅੰਗ,
ਚਤੰਗੀ।
ਚਾਰ ਔਰ ਜਿਹੜਾ ਮਨ ਹੈ ਔਰ ਚਿੱਤ ਹੈ ਤੇਰੇ ਦੋਏ ਅੰਗ ਨੇ।
ਪਲੰਗੀ ਪਵੰਗੀ ਨਮੋ ਚਰਚ ਤੰਗੀ।
ਪਬੰਗੀ ਹੈਗੇ, ਤੂੰ ਬਹੁਤ ਪਵਿੱਤਰ ਹੈ।
ਪਵੰਗੀ।
ਨਮੋ ਭਾਵਨੀ ਭੂਤ ਹੰਤਾ ਭੜੰਗੀ।
ਨਮੋ ਪਾਵਨੀ, ਪਾਵਨੀ ਤੇ ਪਾਵਨੀ ਤੂੰ ਇੱਛਾ ਹੈ, ਇੱਕ ਇੱਛਾ ਪਾਵਨੀ ਇੱਛਾ।
ਭਾਵਨੀ ਭੂਤ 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 ਹੰਤਾ ਭੜੰਗੀ।
ਤੇਰੀ ਭਾਵਨਾ ਕੀ ਹੈ, ਤੇਰੀ ਭੁੱਖ ਕੀ ਹੈ? ਆ ਜਿਹੜਾ ਭੂਤ ਹੈ ਨਾ ਭਰਮ ਦਾ, ਭਰਮ ਦਾ ਭੂਤ ਕਹਿੰਦੇ ਹੁੰਦੇ ਨੇ ਨਾ, ਭਰਮ ਦਾ ਭੂਤ ਨਹੀਂ ਰਹਿਣ ਦੇਣਾ, ਇਹੀ ਤੇਰੀ ਇੱਛਾ ਹੈ।
ਭੂਤ ਹੰਤਾ ਭੜੰਗੀ।
ਬਾ ਭਿੜਦੀ ਹੈ, ਅਗਿਆਨਤਾ ਨਾਲ ਭਿੜਦੀ ਹੈ। ਲਾਈਟ ਜਿਹੜੀ ਜੋਤ ਹੁੰਦੀ ਹੈ ਉਹਨੇ ਅਗਿਆਨਤਾ ਨਾਲੇ ਭਿੜਨਾ। ਤੇਰਾ ਭੇੜ ਕਾਹਦੇ ਨਾਲ ਹੈ?
ਅਗਿਆਨ।
ਭਰਮ ਨਾਲ।
ਭਰਮ।
ਗੁਰ ਪ੍ਰਸਾਦ ਭਰਮ ਕਾ ਨਾਸ। ਜਿਹੜਾ ਗਿਆਨ ਦਾ ਪ੍ਰਸਾਦ ਆ ਉਹਦਾ ਉਹ ਕੀ ਕਰਦਾ? ਭਰਮ ਦਾ ਨਾਸ। ਭਰਮ ਨਾਲੇ ਭੇੜ ਹੈ ਤੇਰਾ, ਹੋਰ ਕਿਸੇ ਨਾਲ ਨਹੀਂ ਭੇੜ। ਯਾਨੀ ਜਿੰਨਾ ਵੀ ਭੇੜ ਦਿਖਾਇਆ ਹੋਇਆ Dasam Granth ਵਿੱਚ ਲੜਾਈ, ਇਹ ਭਰਮ ਦੇ ਖਿਲਾਫ ਹੈ। ਕਹਿਣ ਦਾ ਮਤਲਬ ਇੱਥੇ ਹੈ। ਇੱਧਰ ਚੰਡੀ ਦਿਖਾਈ ਹੈ, ਉਧਰ ਬੰਦੇ ਜਿਹੜੇ ਨੇ ਹੰਕਾਰੀ ਭਰਮ ਕਰਕੇ, ਭਰਮ ਹੈ ਸਾਰਿਆਂ ਦਾ, ਭਰਮ ਚੋਂ ਹੀ ਹੰਕਾਰ ਪੈਦਾ ਹੁੰਦਾ ਨਾ, ਭਰਮ ਚੋਂ ਹੀ ਲੋਭ ਮੋਹ ਸਭ ਭਰਮ ਚੋਂ ਪੈਦਾ ਹੁੰਦੇ ਨੇ। ਛੇ ਵਿਕਾਰ ਨੇ, ਭਰਮ ਹੈ ਛੇਵਾਂ, ਭਰਮ ਤੋਂ ਹੀ ਸਭ ਪੈਦਾ ਹੁੰਦੇ, ਭਰਮ ਤੇ ਹੀ ਚੋਟ ਹੈ ਇੱਥੇ। ਗਿਆਨ ਦਾ ਲੜਾਈ, ਗਿਆਨ ਦੀ ਲੜਾਈ ਭਰਮ ਨਾਲ, ਰੋਸ਼ਨੀ ਦੀ ਲੜਾਈ ਕਿਹਦੇ ਨਾਲ? ਹਨੇਰੇ ਨਾਲ। ਇਹ ਹਨੇਰੇ ਦੀ ਅਰ ਚਾਨਣ ਦੀ ਲੜਾਈ ਹੋਈ ਹੈ, ਹੋਰ ਕੁਝ ਨਹੀਂ ਹੈ। ਪੜੰਗੀ, ਪੜੰਗੀ ਦਾ ਮਤਲਬ ਭੇੜ। ਉਹਨੇ ਭੇੜ ਆਏ ਨੇ ਨਾ ਸਾਰੇ ਰਾਖਸ਼ਾਂ ਦੇ, ਉਹ ਇਹੀ ਸੀ ਬਸ ਗੱਲ, ਹੋਰ ਗੱਲ ਕੋਈ ਨਹੀਂ ਕਹਿੰਦੇ ਹੈਗੀ।
ਭੂਤ ਹੰਤਾ ਭੜੰਗੀ।
ਹਾਂ, ਭਰਮ ਦਾ ਭੂਤ ਹੈ, ਇਹਨੂੰ ਦੂਰ ਕਰਨਾ, ਇਹੀ ਤੇਰਾ ਭੇੜ ਹੈ, ਹੋਰ ਕੁਝ ਵੀ ਨਹੀਂ। ਉਹਨਾਂ ਚੋਂ ਵੀ ਭਰਮ ਦਾ ਨਾਸ ਹੈ ਕੀਤਾ, ਜਿਹਨਾਂ ਚੋਂ ਭਰਮ ਚੱਕਿਆ ਗਿਆ। ਕਿਸੇ ਨੂੰ ਹੰਕਾਰ ਦਾ ਭਰਮ ਸੀ, ਕਿਸੇ ਨੂੰ ਇਹ ਭਰਮ ਸੀ ਪਰਮਾਤਮਾ ਹੁੰਦਾ ਨਹੀਂ, ਕਿਸੇ ਨੂੰ ਕੋਈ ਭਰਮ ਸੀ। ਭਰਮੇ ਦੂਰ ਕੀਤਾ ਸਾਰਿਆਂ ਦਾ, ਹੋਰ ਕੀ ਕੀਤਾ? ਇਹੀ ਭੇੜ ਸੀ।
ਨਮੋ ਭੀਮ ਰੂਪ
ਦੇਵਤਿਆਂ ਨੂੰ ਵੀ ਭਰਮ ਸੀ ਵੀ ਇੱਥੋਂ ਉਹ ਮਿਲਦਾ, ਇੱਥੋਂ ਉਹ ਮਿਲਦਾ, ਉਹ ਭਰਮ ਦੂਰ ਕਰਨਾ। ਜਿਵੇਂ ਸਾਡੇ ਭਰਮ ਹੈ, ਇੱਥੋਂ ਅਰਦਾਸ ਪੂਰੀ ਹੋ ਗਈ, ਇੱਥੋਂ ਹੋ ਗਿਆ, ਸਭ ਭਰਮ ਨੇ। ਇਹ ਭਰਮ ਪੈਦਾ ਹੋਏ ਨੇ, ਇਹੀ ਦੂਰ ਹੁੰਦੇ ਹੁੰਦੇ ਨੇ। ਭਰਮ ਹੋਏ ਜਾਂਦੇ ਹੁੰਦੇ ਨੇ ਪੈਦਾ।
ਨਮੋ ਭੀਮ ਰੂਪਾ ਨਮੋ ਲੋਕ ਮਾਤਾ।
ਨਮੋ ਭੀਮ ਰੂਪਾ, ਤੇਰਾ ਰੂਪ ਕੀ ਹੈ? ਭਿਆਨਕ ਰੂਪ ਹੈ ਭੀਮ। ਕਿਹਦੇ ਵਾਸਤੇ? ਵਿਰੋਧੀਆਂ ਵਾਸਤੇ ਭਿਆਨਕ ਹੈ। ਉਹ ਭਿਆਨਕ ਮੰਨਦੇ ਨੇ। ਜਦੋਂ Nanak ਪੈਦਾ ਹੋਇਆ ਨਾ, Nanak ਨੇ ਕੱਢੀ ਤਲਵਾਰ ਮਿਆਨ ਤੋਂ ਬਾਹਰ, ਖੜਗ ਗਿਆਨ ਖੜਗ, ਸਾਰੇ ਡਰ ਗਏ, ਹਿੰਦੁਸਤਾਨ ਡਰਾਇਆ।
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 ਹਿੰਦੁਸਤਾਨ ਸਾਰਾ ਕੰਬ ਗਿਆ। ਇਹ ਅੱਗੇ ਮਸਾਂ ਭਗਤਾਂ ਤੋਂ ਖਹਿੜਾ ਛਡਾਇਆ, ਇੱਕ ਹੋਰ ਪੈਦਾ ਹੋ ਗਿਆ। ਜਮ ਕਰ ਮੂੰਹ ਗਲ ਚੜਾਇਆ, ਜਮ ਦਾ ਰੂਪ ਕਰਕੇ ਇਹਨਾਂ ਮੱਤਾਂ ਦਾ ਮੈਨੂੰ ਉਹਦੇ ਗਲ ਪਾਤਾ। ਗਿਆਨ ਖੜਗ ਦੇ ਕੇ ਪਰਮੇਸ਼ਰ ਨੇ Nanak ਨੂੰ ਗਲ ਪਾਤਾ ਇਹਨਾਂ ਦੇ ਸਾਰਿਆਂ ਦੇ। ਇਹ ਮੂੰਹ ਗਲ ਨੂੰ ਮੁਗਲ ਕਹੀ ਜਾਂਦੇ ਨੇ। ਮੈਨੂੰ ਗਲ ਚੜਾਇਆ। ਉਦੋਂ ਪਹਿਲਾਂ Nanak ਦਾ ਬਹੁਤ ਕੁਝ ਫਤਿਹ ਕਰ ਚੁੱਕਿਆ ਸੀ। ਜਦ ਆਇਆ ਮੁਗਲ ਬਾਦਸ਼ਾਹ ਇੱਧਰ, ਉਦੋਂ ਤਾਂ ਪਹਿਲਾਂ Nanak ਨੇ ਭਾਥੂ ਪਾਇਆ ਪਿਆ ਸੀ ਸਾਰਾ ਇੱਧਰ ਪੂਰਬ, ਇੱਧਰ ਤਾਂ ਸਭ ਤੋਂ ਬਾਅਦ ਚ ਗਏ ਨੇ ਉਹ ਮੱਕੇ ਨੂੰ। ਤਾਂ ਪਹਿਲਾਂ ਤਾਂ ਸਾਰਾ ਹਿੰਦੁਸਤਾਨ ਇੱਧਰ ਗਾਹਿਆ, ਮੱਕੇ ਤਾਂ ਸਾਰਿਆਂ ਨੂੰ ਬਾਅਦ ਚ ਗਏ ਨੇ ਉਹ। ਸਿੱਧ ਗੋਸ਼ਟਾਂ ਦਾ ਪਹਿਲਾਂ ਹੋ ਲੀਆਂ, ਪੰਡਤਾਂ ਨਾਲ ਚਰਚਾ ਤਾਂ ਪਹਿਲਾਂ ਹੋ ਲਈ। ਉਹ ਜਿਹੜੀ ਹੋ ਲਈ ਉਹ ਗੱਲ ਕਰਦੇ ਤੇ ਇਹਨਾਂ ਨੇ ਮੁਗਲ ਬਣਾਤਾ। ਚੱਲ ਇਹਨਾਂ ਦਾ ਕੀ, ਇਹ ਤਾਂ ਕੁਝ ਵੀ ਬਣਾ ਦਿੰਦੇ ਨੇ। ਇਹ ਤਾਂ ਅਬਦਾਲੀ ਬਣਾਤਾ, ਕਰ ਅਬਦਾਲੀ ਭੇਸ਼ਵਾ ਨੂੰ ਇਹ ਬਸਾ ਅਬਦਾਲੀ ਬਣਾਤਾ ਇਹਨਾਂ ਨੇ।
ਮੂੰਹ ਕੀਆਂ ਨੂੰ ਮੁੱਕੀਆਂ ਬਣਾਤਾ।
ਆ ਮੂਕੀਆਂ ਨੂੰ ਮੁੱਕੀਆਂ ਬਣਾਤਾ। ਇਹਨਾਂ ਦਾ ਕੀ ਹੈ, ਇਹ ਤਾਂ ਵਿਦਵਾਨ ਨੇ, ਮੋਟੀ ਬੁੱਧੀ ਵਾਲੇ ਨੇ। ਇਹ ਤਾਂ ਸਾਬਤੇ ਹੀ ਦਾਣੇ ਕੱਢ ਦਿੰਦੇ ਨੇ, ਚੱਕੀ ਇਹਨਾਂ ਦੀ ਇਹੋ ਜਿਹੀ ਹੈ।
ਨਮੋ ਭੀਮ ਰੂਪਾ ਨਮੋ ਲੋਕ ਮਾਤਾ।
ਨਮੋ ਭੀਮ ਰੂਪਾ ਨਮੋ ਲੋਕ ਮਾਤਾ। ਹੇ ਭੀਮ ਰੂਪਾ ਤੈਨੂੰ ਨਮਸਕਾਰ। ਭਿਆਨਕ ਰੂਪ ਹੈ ਤੇਰਾ, ਉੱਪਰ ਲੋਕਾਂ ਵਾਸਤੇ ਹੈ, ਸਾਡੇ ਵਾਸਤੇ ਥੋੜੀ ਹੈ।
ਨਮੋ ਲੋਕ ਮਾਤਾ।
ਲੋਕ ਮਾਤਾ ਤੂੰ ਸਾਰਿਆਂ ਦੀ ਮਾਂ ਹੈ। ਇਹ ਬਕਾਰਾਂ ਵਾਸਤੇ ਭੀਮ ਰੂਪਾ ਹੈ, ਜਿਹੜੇ ਇਹਨਾਂ ਨੂੰ ਖਰਾਬ ਕਰਦੇ ਨੇ ਨਾ, ਤੇਰੀ ਬੱਚਿਆਂ ਨੂੰ ਜਮ ਦੇ ਜਾਲ 'ਚ ਫਸਾਉਣ ਵਾਲੇ ਨੇ, ਉਹਨਾਂ ਵਾਸਤੇ ਭੀਮ ਰੂਪ ਹੈ ਤੂੰ। ਹੁਣ ਜੇ ਕੋਈ ਜਾਨਵਰ ਉਹਦੇ ਬੱਚੇ ਕੋਲ ਨੂੰ ਆਵੇ, ਮੁਰਗੀ ਵੀ ਭੱਜ ਕੇ ਜਾਂਦੀ ਹੈ, ਕੁੱਤਾ ਬਿੱਲੀ ਚਾਹੇ ਮਾਰੀ ਜਾਵੇ, ਪਰ ਤੂੰ ਜਿਹੜਾ ਤੇਰੇ ਬੱਚਿਆਂ ਨੂੰ ਖਾਣ ਦੀ ਜਾਂ ਕੋਈ ਉਲਟਾ ਪ੍ਰੇਰਨਾ ਦੀ ਕੋਸ਼ਿਸ਼ ਕਰੇ, ਉਹਨੂੰ ਭੀਮ ਰੂਪਾ ਨਹੀਂ ਦਿਖਾਏਗੀ, ਕੀ ਦਿਖਾਏਗੀ? ਉਹ ਜਿਹੜੇ ਜਮ ਦੇ ਜਾਲ 'ਚ ਫਸਾਉਣ ਵਾਲੇ ਨੇ, ਫਿਰਨਾ ਬਾਜਾਂ ਤੇ ਸਿਕਦਾਰਾਂ ਇਹਨਾਂ ਪੜਿਆ ਨਾ, ਫਾਹੀ ਲੱਗੀ ਜਾਤ ਪਹਾਣ ਅੱਗੇ ਨਹੀਂ ਥਾਂ, ਉਹਨਾਂ ਖਾਤਰ ਭੀਮ ਰੂਪ ਹੈ। ਆਪਣੇ ਬੱਚਿਆਂ ਵਾਸਤੇ ਥੋੜੀ ਭੀਮ ਰੂਪ ਹੈ। ਆਪਣੇ ਬੱਚਿਆਂ ਨੂੰ ਤਾਂ ਸ਼ੇਰਨੀ ਵੀ ਨਹੀਂ ਭੈੜੀ ਲੱਗਦੀ, ਉੱਤੇ ਫਿਰਦੇ ਨੇ, ਪਰ ਜੇ ਕੋਈ ਹੋਰ ਦੇਖ ਲਵੇ ਸ਼ੇਰਨੀ ਨੂੰ, ਸਾਹ ਸੁੱਕ ਜਾਂਦਾ। ਬੱਚਿਆਂ ਨੂੰ ਤਾਂ ਕੋਈ ਨਹੀਂ, ਬੱਚੇ ਤਾਂ ਉਹਦੇ ਮੂੰਹ ਦੇ ਵਿੱਚ ਖੇਲਦੇ ਨੇ, ਉੱਤੇ ਖੇਲਦੇ ਨੇ ਬੱਚੇ ਤਾਂ ਕੋਈ ਨਾ ਉਹ ਕੁਝ ਕਹੇ ਨਾ ਬੱਚੇ, ਉਹ ਤਾਂ ਡਰ ਮੰਨਣ। ਬੱਚੇ ਡਰ ਮੰਨਦੇ ਹੁੰਦੇ ਨੇ ਮਾਂ ਤੋਂ, ਚਾਹੇ ਕਹੇ ਜੀ ਉਹ ਮਾਂ ਹੋਵੇ। ਇਹ ਤਾਂ ਉਹ ਨੇ ਜਿਹੜੇ ਵਿਰੋਧੀ ਨੇ, ਉਹ ਡਰਦੇ ਨੇ। ਉਹ ਤਾਂ ਉਹ ਡਰੂ ਜਿਹੜਾ ਬੱਚੇ ਫੜਨ ਜਾਂਦਾ ਉਹਦੇ ਵਿੱਚ ਪਿੰਜਰੇ 'ਚ ਪਾ ਲਾਂ, ਉਹ ਡਰੂਗਾ।